ਅਫਵਾਹਾਂ ਬਹੁਤ ਫੈਲਾਉਣਗੇ ਹੁਣ। ਆ ਪਿੱਛੇ ਜਿਹੇ ਅਫਵਾਹ ਫੈਲਾਈ ਹੈ ਅਕੇ ਜਿਹੜਾ ਬਿੱਟੂ ਹੈ, ਉਹ ਭਗਵੰਤ ਮਾਨ ਦਾ ਦੋਸਤ ਹੈ, ਉਹਦਾ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ। ਮੇਰੇ ਵੀਰੋ, ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਹੈ ਆਮ ਆਦਮੀ ਪਾਰਟੀ। ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ, ਆਪਦੇ ਬੰਦੇ ਨੂੰ ਹਰਾਈਏ ਜਾਂ ਫਲਾਂ ਧਮਕਾ। ਬਿੱਟੂ ਨੂੰ ਕਹਿ ਦਿਓ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ, ਇਸ ਗੱਲ ਦੀ ਮਿਹਨਤ ਕਰ ਲੈ, ਬਾਕੀ ਕੰਮ ਛੱਡ ਦੇ, ਬਾਕੀ ਕੰਮ ਛੱਡ ਦੇ। 13-0 ਹੋਣ ਲੱਗਿਆ ਪੰਜਾਬ 'ਚ, 13-0। ਮੈਂ ਗੁਰਦਾਸਪੁਰ ਜਾ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਸੰਗਰੂਰ ਬਰਨਾਲੇ ਗਿਆ। ਮੈਂ ਵੀਰੋ ਜਿੱਥੇ ਵੀ ਜਾਣਾ, ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣਾ ਹੀ ਨਹੀਂ, ਕਿਉਂਕਿ 2 ਸਾਲਾਂ ਦੇ, ਸਿਰਫ 2 ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ 43,000 ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ, ਜਿਹੜਾ ਘਰਾਂ ਦਾ ਬਿੱਲ ਹੈ, ਜ਼ੀਰੋ ਆਉਂਦਾ ਹੈ। ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਬਿਜਲੀ ਦਿੰਦੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾ ਮਿੱਧੇ। ਵੀਰੋ, ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਤੇ ਸੀ। ਕਣਕ ਜਿਹੜੀ, ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ, ਜਿਹੜੀ ਕਣਕ ਇਸ ਵਕਤ ਮੰਡੀ 'ਚ ਅੱਜ ਆਈ ਹੈ, ਉਹੀ 5-7 ਦਿਨਾਂ ਬਾਅਦ ਗਰੀਬਾਂ ਦੇ ਘਰਾਂ 'ਚ ਹੋਊਗੀ। ਇੱਕ ਮਿੰਟ ਜੀ, ਇੱਕ ਮਿੰਟ, ਬਾਅਦ 'ਚ ਕਰ ਲਈ ਜੀ ਗੱਲ, ਫਿਰ ਕੰਸੰਟਰੇਸ਼ਨ ਨਹੀਂ ਰਹਿੰਦੀ ਨਾ। ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ, ਬਾਅਦ 'ਚ ਸਰੋਪਾ ਸਾਹਿਬ ਦੇਣਾ, ਬਾਅਦ 'ਚ। ਵੀਰੋ, ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ, ਜਿਹੜੀ ਕਣਕ ਦੀ, ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ, ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ। ਸੋ ਆਹ ਚੀਜ਼ਾਂ ਲੈ ਕੇ ਤੁਹਾਡੇ ਕੋਲੇ ਆਇਆ ਵੀਰੋ। ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ, ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਤੇ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ, ਅਖਬਾਰਾਂ ਵਾਲਾ ਤੜਕੇ ਜਿਵੇਂ ਅਖਬਾਰ ਸਿੱਟਦਾ, ਐ ਟਿਕਟਾਂ ਸਿੱਟਦੇ ਫਿਰਦੇ ਨੇ, ਕੋਈ ਲੈ ਲਓ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।